ਕਿ ਇਹ ਜਿਹੜਾ ਮਸਲਾ ਸੀਗਾ ਨਾ, ਇਹਦੇ ਵਿੱਚ ਹੋਇਆ ਇਹ ਕਿ ਇੱਕ ਪ੍ਰੋਗਰਾਮ ਸੀ ਇਹਨਾਂ ਦਾ,
ਜੀ।
ਉਹਦੇ ਵਿੱਚ ਇਹਨਾਂ ਨੇ ਕੋਈ ਮਤਲਬ ਕਿ ਸੈੱਟ ਜਿਹੜਾ ਸੀਗਾ ਜਾਂ ਜੋ ਮਤਲਬ ਕਿ ਚੱਲ ਰਿਹਾ ਸੀਗਾ, ਉਹਦੇ ਵਿੱਚ ਹੁੰਦਾ ਇਹ ਆ ਕਿ ਮਤਲਬ ਸ਼ਾਇਦ ਸੈਟਅਪ ਜਿਹੜਾ ਸੀਗਾ ਉਹਦਾ ਕੁਝ ਇਦਾਂ ਦਾ ਸੀਗਾ, ਜਿੱਦਾਂ ਹੁਣ ਮੈਨੂੰ ਭੁੱਲ ਗਿਆ, ਮਾਤਾ ਚਿੰਤਪੁਰਨੀ ਦਾ ਸੀਗਾ ਸ਼ਾਇਦ, ਕੋਈ ਇਸ ਤਰ੍ਹਾਂ ਦਾ, ਮਤਲਬ ਕਿ ਪੰਡਾਲ ਲੱਗਿਆ ਹੋਇਆ ਸੀਗਾ, ਸੈਟਅਪ ਜਿਹੜਾ ਸੀਗਾ।
ਜੀ। ਹਾਂਜੀ।
ਹੁਣ ਬੱਬੂ ਮਾਨ ਦਾ ਜਿਹੜਾ ਪ੍ਰੋਗਰਾਮ ਸੀ, ਉਹ ਚੱਲਦੇ ਪ੍ਰੋਗਰਾਮ ਦੇ ਵਿੱਚ ਹੁਣ ਤੁਹਾਨੂੰ ਪਤਾ ਹੀ ਆ ਨਾ ਕਿ ਅੱਜ ਕੱਲ੍ਹ ਕੀ ਆ ਕਿ ਉੱਥੇ ਵੈਸੇ ਤੇ ਇਹ ਜਿਹੜੇ ਧਾਰਮਿਕ ਹੈਗੇ ਨੇ ਆਯੋਜਕ, ਵੀ ਇਹਨਾਂ ਨੂੰ ਇੱਕ ਚੀਜ਼ ਚਾਹੀਦੀ ਆ ਕਿ ਕਈ ਕਲਾਕਾਰ ਇਸ ਤਰ੍ਹਾਂ ਦੇ ਜਿਹੜੇ ਨਿਰੋਲ ਧਾਰਮਿਕ ਗਾਉਂਦੇ ਨੇ,
ਹੂੰ। ਬਿਲਕੁਲ।
ਵੀ ਨਾਲੇ ਉਹਨਾਂ ਨੂੰ ਚਾਰ ਪੈਸੇ ਦਿਓ, ਜਿਨ੍ਹਾਂ ਦਾ ਕੰਮ ਹੀ ਇਹ ਆ ਕਿ ਚਾਹੇ ਭੇਟਾਂ ਗਾਉਂਦੇ ਨੇ, ਚਾਹੇ ਸੂਫੀਆਨਾ, ਕੁਛ ਕੁਝ ਵੀ, ਉਹਨਾਂ ਨੂੰ ਲਿਆਓ ਜਿਹੜੇ ਮਤਲਬ ਕਿ ਨਾਨ ਕਮਰਸ਼ੀਅਲ ਕਮਰਸ਼ੀਅਲ ਗਾਇਕੀ ਨੂੰ ਤਵੱਜੋ ਦਿੰਦੇ ਆ।
ਜੀ। ਹੂੰ। ਹੂੰ। ਜੀ ਜੀ।
ਹੁਣ ਜਿਹੜਾ ਕਮਰਸ਼ੀਅਲ ਸਿੰਗਰ ਆ, ਉਹ ਚਲੋ ਆ ਕੇ ਉੱਥੇ ਮਤਲਬ ਕਿ ਆਪਣਾ ਜਿਹੜਾ ਵੀ ਉਹਦਾ ਕੰਟੈਂਟ ਆ ਉਹਨੂੰ ਰੋਕੇਗਾ, ਪਰ ਸਾਹਮਣੇ ਭੀੜ ਜਿਹੜੀ ਬੈਠੀ ਆ ਉਹ ਸਾਰੇ ਉਸ ਧਾਰਮਿਕ ਜਜ਼ਬੇ ਨਾਲ ਨਹੀਂ ਆਏ ਹੋ ਸਕਦੇ, ਕੁਝ ਉਸ ਕਲਾਕਾਰ ਲਈ ਆਏ ਹੁੰਦੇ ਆ।
ਹੂੰ। ਜੀ। ਬਿਲਕੁਲ।
ਠੀਕ ਹੈ ਜੀ, ਉੱਥੇ ਫਿਰ ਇਹ ਕੰਮ ਚੱਲ ਪੈਂਦਾ,
ਹੂੰ। ਹਾਂ, ਫਿਰ ਉਹ ਡਿਮਾਂਡ ਕਰਦੇ ਆ, ਫਰਮਾਇਸ਼ ਕਰਦੇ ਆ, ਕਲਾਕਾਰ ਵੀ ਫਸ ਜਾਂਦਾ ਕਈ ਵਾਰੀ ਉੱਥੇ।
ਉਹ ਫਿਰ ਮਹਿਫਲ ਮਿੱਤਰਾਂ ਦੀ ਲੱਗਦੀ ਰੋਜ਼ ਚੁਬਾਰੇ।
ਹੂੰ ਹੂੰ।
ਹੁਣ ਇਸੇ ਗੱਲਾਂ ਨੂੰ ਲੈ ਕੇ ਵਿਵਾਦ ਹੋ ਗਿਆ ਕਿ ਬਈ ਜੋ ਧਾਰਮਿਕ ਤੌਰ ਤੇ ਸਟੇਜ ਸੀਗੀ ਜਾਂ ਆਯੋਜਨ ਸੀਗਾ, ਉਹਦੇ ਵਿੱਚ ਗੀਤ ਕੁਝ ਇਸ ਤਰ੍ਹਾਂ ਦੇ ਗਾਏ ਗਏ ਨੇ ਜਿਹਦੇ ਨਾਲ ਸੈਂਟੀਮੈਂਟ ਹਰਟ ਹੋਏ ਆ, ਭਾਵਨਾਵਾਂ ਆਹਤ ਹੋਈਆਂ ਨੇ।
ਜੀ। ਜੀ।
ਸੋ ਇਹ ਕੰਟਰੋਵਰਸੀ ਆ ਜਿੰਨੀ ਕੁ ਮੈਂ ਸਮਝੀ ਆ, ਕਿਉਂਕਿ ਇਹਦੇ ਖਿਲਾਫ ਸ਼ਿਕਾਇਤ ਵੀ ਦਿੱਤੀ ਗਈ ਆ।
ਹੂੰ।
ਤੇ ਮੈਂ ਤੇ ਅੱਗੇ ਸੋਚਦਾ ਸਾਂ ਕਿ ਗਾਇਕ ਉਹ ਜਿਵੇਂ ਮਾਨ ਸਾਹਿਬ ਕਹਿੰਦੇ ਸੀ ਨਾ, ਰਾਜਾ ਵੜਿੰਗ ਪਤਾ ਨਹੀਂ ਕਿਹੜਾ ਟੂਣਾ ਟੱਪ ਗਿਆ, ਡੇਲੀ ਕੋਈ ਨਾ ਕੋਈ ਵਿਵਾਦ।
ਜੀ। ਹੂੰ ਹੂੰ।
ਮੈਨੂੰ ਕਦੇ ਕਦੇ ਸਿੰਗਰਾਂ ਦਾ ਵੀ ਲੱਗਦਾ ਕਿ ਪਤਾ ਨਹੀਂ ਇਹ ਕਿਹੜਾ ਟੂਣਾ ਟੱਪ ਗਏ ਨੇ, ਡੇਲੀ ਕੋਈ ਨਾ ਕੋਈ ਤੁਸੀਂ ਵੇਖ ਲਓ ਵਿਵਾਦ ਡੇਲੀ। ਜੇ ਕੋਈ ਡੇਲੀ ਨਾ ਆਵੇ ਤਾਂ ਫਿਰ ਕੋਈ ਦੋ ਦਿਨ ਬਾਅਦ ਆ ਜਾਂਦਾ, ਪਰ ਇਹਨਾਂ ਦਾ ਕੋਈ ਨਾ ਕੋਈ ਕੋਈ ਨਾ ਕੋਈ ਪਸੂੜੀ ਵਾਲਾ ਕੰਮ ਚੱਲਦਾ ਹੀ ਰਹਿੰਦਾ ਹੈ।
ਜੀ। ਹੂੰ।